ਪਵਿੱਤਰ ਗੁਰਬਾਣੀ ਦੇ ਸ਼ਬਦ ਨੇ ਕਿ ਆਪੇ ਕਰ ਕਰ ਦੇਖਦਾ, ਆਪੇ ਸਭ ਸੱਚਾ, ਜੋ ਹੁਕਮ ਨਾ ਬੁੱਝੈ ਖਸਮ ਕਾ ਸੋ ਨਰ ਕੱਚਾ। ਕੁਦਰਤ ਕਰ ਕੈ ਵਸਿਆ ਸੋਏ, ਵਕਤ ਵਿਚਾਰੇ ਸੋ ਬੰਦਾ ਹੋਏ। ਕੁਦਰਤ ਹੈ ਕੀਮਤ ਨਹੀਂ ਪਾਏ, ਜਾਂ ਕੀਮਤ ਪਾਏ ਤਾਂ ਕਹੀ ਨਾ ਜਾਏ। ਸ਼ਬਦ ਹੈ ਕਿ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮਹਿ ਜੰਤ ਉਪਾਇਨ, ਤਿਨਾ ਭੀ ਰੋਜੀ ਦੇ। ਸ਼ਬਦ ਹੈ ਕਿ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੁਈ ਕੁਦਰਤ ਸਾਜਿਆ ਕਰ ਆਸਣ ਡਿਠੋ ਚਾਉ। ਜਿੰਨਾ ਵੀ ਇਹ ਮਿਰਤ ਮੰਡਲ ਦੇ ਅੰਦਰ ਪੈਦਾਇਸ਼ ਹੋਈ ਆ, ਜਿੰਨੇ ਵੀ ਜੀਵ ਜੰਤੂ ਪੈਦਾ ਕੀਤੇ ਨੇ ਉਸ ਅਕਾਲ ਪੁਰਖ ਨੇ, ਨਿਰੰਕਾਰ ਵਾਹਿਗੁਰੂ ਨੇ, ਅੱਲਾ ਨੇ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਦੀ ਦੇਖ ਰੇਖ, ਉਹਨਾਂ ਦਾ ਆਹਾਰ, ਉਹਨਾਂ ਦਾ ਰਿਜ਼ਕ ਜਿਹੜਾ ਵਾ, ਉਹਨੇ ਇੱਕੋ ਵਾਰੀ ਪਾ ਤਾ ਅਕਾਲ ਪੁਰਖ ਨਿਰੰਕਾਰ ਵਾਹਿਗੁਰੂ ਨੇ। ਸ਼ਬਦ ਹੈ, ਆਸਣ ਲੋਏ ਲੋਏ ਭੰਡਾਰ, ਜੋ ਕੁਛ ਪਾਇਆ ਸੋ ਏਕਾ ਵਾਰ। ਉਹਨਾਂ ਦੇ ਬੱਚਿਆਂ ਦੀ ਸਾਂਭ ਸੰਭਾਲ, ਪਰਿਵਾਰ ਦੀ ਦੇਖ ਰੇਖ, ਆਹ ਤੁਸੀਂ ਸਾਹਮਣੇ ਵੇਖ ਰਹੇ ਹੋ, ਆਹ ਜਿਹੜੇ ਜੀਵ ਨੇ ਪਾਣੀ ਦੇ ਵਿੱਚ ਫਿਰ ਰਹੇ ਨੇ, ਇਹਨਾਂ ਦੀ ਸਾਂਭ ਸੰਭਾਲ ਪਾਣੀ 'ਚ ਕੌਣ ਕਰ ਰਿਹਾ? ਇਹਨਾਂ ਦੇ ਬੱਚਿਆਂ ਦੀ ਕਿਹਨੂੰ ਚਿੰਤਾ ਵਾ? ਚਿੰਤਾ ਉਸ ਅਕਾਲ ਪੁਰਖ ਨੂੰ ਆ। ਆਹ ਜਿਹੜੇ ਜੰਗਲ 'ਚ ਫਿਰਦੇ ਨੇ ਜੀਵ, ਇਹਨਾਂ ਦਾ ਆਹਾਰ ਕੌਣ ਚਲਾ ਰਿਹਾ? ਜਾਂ ਇਹਨਾਂ ਦੇ ਬੱਚਿਆਂ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ? ਜਾਂ ਇਹਨਾਂ ਦਾ ਜਿਹੜਾ ਫਿਊਚਰ ਹੈ, ਭਵਿੱਖ ਵਾ, ਉਹਦੇ ਵਾਸਤੇ ਕਿਹਨੂੰ ਚਿੰਤਾ ਵਾ? ਚਿੰਤਾ ਉਸ ਪ੍ਰਭੂ ਭਗਵਾਨ ਨੂੰ ਪਿਆਰੇ ਵੀਰੋ, ਚਿੰਤਾ ਉਹੀ ਕਰਦਾ। ਸਾਡਾ ਮੁੱਢਲਾ ਫਰਜ਼ ਇਹ ਬਣ ਜਾਂਦਾ ਕਿ ਅਸੀਂ ਸਾਰੇ ਝਮੇਲੇ ਮੁਕਾ ਕੇ, ਦੂਸਰੇ ਪਾਸਿਆਂ ਤੋਂ, ਦੂਜੇ ਭਾਉ ਤੋਂ ਮੁਖ ਮੋੜ ਕੇ ਤੇ ਅਸੀਂ ਧਰਮੀ ਹੋ ਕੇ, ਧਾਰਮਿਕ ਨਹੀਂ, ਧਰਮੀ ਹੋ ਕੇ ਉਸ ਅਕਾਲ ਪੁਰਖ ਦਾ ਸਵਾਸ ਸਵਾਸ ਨਾਮ ਸਿਮਰਨ ਕਰੀਏ।